ਬਾਈ ਤੂੰ ਐਸਾ ਭਲਾ ਇੰਨੀ ਵਧੀਆ ਸੜਕ ਯਾਰ ਐ ਕਿਵੇਂ ਬਣ ਜੂਗੀ ਦੁਬਾਰੇ? ਤੇਰੇ ਲਵੇ ਕੀ ਸਹੂਲਤ ਹੈ ਵੀ ਤੂੰ ਇਹੀ ਜਿਹੀ ਸੜਕ ਬਣਾ ਦੇਗਾ? ਇਹਨੂੰ ਕਾਹਦੇ ਨਾਲ, ਉਵੇਂ ਦੀ ਕਾਹਦੇ ਨਾਲ ਬਣਾ ਦੇਗਾ?
ਮੈਂ ਸੀਮੈਂਟ ਪਾਉਂਗਾ ਜੀ। ਆਹ ਐਂ ਪਾ ਕੇ ਵੱਟਾ ਇਹਦੇ ਉੱਪਰ ਦੀ, ਉਦੋਂ ਬਾਅਦ ਸੀਮੈਂਟ।
ਸੁਣ ਲੈ, ਜੇ ਤਾਂ ਯਾਰ ਇਹ ਸੜਕ ਉਵੇਂ ਬਣ ਗਈ ਠੀਕ ਹੈ, ਨਹੀਂ ਠੀਕ ਹੈ ਚਾਹੇ ਅਸੀਂ।
ਠੀਕ ਹੈ, ਉਹ ਤਾਂ ਮੈਂ ਤੁਹਾਡੀ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਆਪਣਾ ਚੀਮਿਆਂ ਤੋਂ ਜਿਹੜੀ ਸੀਵਰੇਜ ਆਉਂਦੀ ਹੈ, ਪਾਈਪਲਾਈਨ ਆਉਂਦੀ ਹੈ, ਤੇ ਉਹਦਾ ਤੁਹਾਨੂੰ ਪਹਿਲਾਂ ਹੀ ਪਤਾ ਹਨਾ, ਕਾਫੀ ਰੌਲਾ ਚੱਲਿਆ ਹੈਗਾ ਜਿਹੜੀ ਪਾਈਪਲਾਈਨ ਪਾਉਂਦੇ ਸੀ। ਤੇ ਉਦੋਂ ਸਾਨੂੰ ਜਿਹੜੇ ਚੀਮਿਆਂ ਦੇ ਸੱਜਣ ਤੀ ਕੁਛ, ਉਹ ਇਹ ਗੱਲ ਕਹਿੰਦੇ ਸੀ, ਕਹਿੰਦੇ ਵੀ ਸੀਵਰੇਜ ਦਾ ਪਾਣੀ ਆ, ਕਹਿੰਦੇ ਵੀ ਤੁਸੀਂ ਵਰਤਦੇ ਹੋ ਉਹ। ਤੇ ਅੱਜ ਅਸੀਂ ਇਧਰੋਂ ਚੀਮਿਆਂ ਤੋਂ ਲੰਘੇ ਆਉਂਦੇ ਸੀ, ਆਹ ਜਮਾ ਸੜਕ ਪੱਟ ਕੇ ਬੰਦੇ ਨੇ ਇੱਧਰ ਪਾਣੀ ਪਾਇਆ ਹੋਇਆ ਆਹ ਵਾਹਣ 'ਚ। ਇਹ ਆਹ ਬਾਈ ਦੇ ਪੁੱਛਣ ਮੁਤਾਬਕ, ਆਹ ਬਾਈ ਚੀਮਿਆਂ ਦਾ ਜਿਹੜਾ ਖੜਾ, ਤੇ ਇਹਦੇ ਪੁੱਛਣ ਮੁਤਾਬਕ ਇਹਨੇ ਦੱਸਿਆ, ਕਹਿੰਦਾ ਵੀ ਇਹ ਤੋਲਾਵਾਲ ਦਾ ਬੰਦਾ ਹੈ ਜਿਹਨੇ ਉਰੋਂ ਪਾਈਪ ਆਹ ਸੜਕ ਪੱਟ ਕੇ ਪਾਣੀ ਪਾਇਆ ਹੋਇਆ। ਤੇ ਬਾਕੀ ਤੁਹਾਨੂੰ ਆਪਾਂ ਉਹਨੂੰ ਬਾਈ ਨੂੰ ਵੀ ਪੁੱਛਾਂਗੇ, ਉਹਨੂੰ ਪੁੱਛਦੇ ਆਂ ਵੀ ਇਹ ਸੜਕ ਕਿਵੇਂ ਪੱਟੀ ਹੈ ਤੁਸੀਂ ਨੇ। ਬਾਈ ਆਹ ਸੜਕ ਕਿਹਨੂੰ ਪੁੱਛ ਕੇ ਪੱਟੀ ਹੈ? ਪਰਮਿਸ਼ਨ ਲਈ ਹੈ ਇਹਦੀ ਕਿਸੇ ਤੋਂ? ਇਹ ਬਾਈ ਕਹਿੰਦਾ ਵੀ ਮੈਂ ਕਹਿੰਦਾ ਇਹਨੂੰ ਸੜਕ ਨੂੰ ਐਂ ਲਾ ਦੂੰਗਾ ਦੁਬਾਰੇ। ਤੁਸੀਂ ਇਹ ਦੱਸੋ ਵੀ ਯਾਰ ਆਹ ਇੰਨੀ ਸੋਹਣੀ ਸੜਕ ਜਿਹੜੀ ਇਹਨੇ ਆਹ ਪੱਟ ਕੇ ਪਾਣੀ ਲੰਘਾਇਆ, ਇਹ ਕਿਵੇਂ ਦੁਬਾਰੇ ਉਹੀ ਜਿਹੀ ਬਣ ਜੂ? ਸਿਰਫ ਇਹਨੇ ਯਾਰ ਆਪਣੇ ਮਤਲਬ ਕਰਕੇ, ਤੁਸੀਂ ਐ ਲਾ ਲਓ ਵੀ ਇਹਦਾ ਉਰੇ ਘਾਣ ਨਹੀਂ ਹੁੰਦਾ ਸੀਗਾ ਜੀਰੀ ਲਾਉਣ ਨੂੰ। ਆਹ ਪੂਰੀ ਵਧੀਆ 18 ਫੁੱਟੀ ਰੋਡ ਪੱਟ ਕੇ ਇਹਨੇ ਉਰੋਂ ਦੀ ਪਾਣੀ ਲੰਘਾਇਆ। ਤੇ ਇਹ ਰੋਡ ਕਰਕੇ ਅਸੀਂ ਇਦੂੰ ਪਹਿਲਾਂ ਹਨਾ ਚੀਮਿਆਂ ਦੇ ਨਾਲ ਸਾਡਾ ਪੂਰਾ ਜਿੱਦ ਜਦਾਈ ਹੁੰਦੀ ਰਹੀ ਆ ਵੀ ਭਾਈ ਜਿਹੜੀ ਪਾਈਪ ਲਾਈਨ ਆ ਤੁਸੀਂ ਉਹ ਉਧਰ ਪਾਓ। ਆ ਗਿਆ ਬਾਈ। ਕਿਵੇਂ ਬਾਈ ਇਹ ਸਿਰਫ ਤਾਂ ਕੱਦੂ ਕਰਕੇ ਪੱਟੀ ਐ? ਆਹ ਦੇਖ ਲਓ ਤੁਸੀਂ ਹਨਾ ਪਾਣੀ, ਸਿਰਫ ਇੰਨੇ ਪਾਣੀ ਪਿੱਛੇ। ਨਹੀਂ ਯਾਰ, ਰੱਬ ਨੇ ਉੱਤੋਂ ਮੀਂਹ ਪਾਤਾ ਜਿਹਦਾ ਕੱਦੂ ਤਾਂ ਊਂ ਵੀ ਹੋ ਜਾਂਦਾ, ਪਰ ਯਾਰ ਇਹਨੇ ਧੱਕਾ ਕਰਿਆ। ਕਿਹਨੂੰ ਪੁੱਛ ਕੇ ਪੱਟੀ ਆ ਬਾਈ ਇਹ? ਬਾਈ ਤੂੰ ਐਸਾ ਭਲਾ ਇੰਨੀ ਵਧੀਆ ਸੜਕ ਯਾਰ ਐ ਕਿਵੇਂ ਬਣ ਜੂਗੀ ਦੁਬਾਰੇ? ਤੇਰੇ ਲਵੇ ਕੀ ਸਹੂਲਤ ਹੈ ਵੀ ਤੂੰ ਇਹੀ ਜਿਹੀ ਸੜਕ ਬਣਾ ਦੇਗਾ?
ਮੈਂ ਸੀਮੈਂਟ ਪਾਉਂਗਾ ਵੀਰੇ ਲੈ ਕੇ।
ਕੱਚੀਆਂ ਗੱਲਾਂ ਬਾਈ ਯਾਰ, ਹੁਣ ਤੂੰ ਐ ਲਾ ਲੈ ਵੀ ਅਸੀਂ ਪਹਿਲਾਂ ਜਿਹੜੀ ਪਿੱਛੋਂ ਪਾਈਪ ਲਾਈਨ ਆਉਂਦੀ ਆ, ਉਹਦੇ ਪਿੱਛੇ ਵੀ ਅਸੀਂ ਲੜੇ ਆਂ।
ਉਹ ਤਾਂ ਮੈਂ ਤੁਹਾਡੀ ਗੱਲ ਸਮਝਦਾ ਵੀਰੇ, ਪਰ ਮੈਂ ਉੱਥੋਂ ਲਾ ਕੇ ਨਾ ਉਹ ਦੂਸਰ ਲਾਇਆ ਜੀ, ਦੇਖ ਉਹਦੇ ਪਹਿਲਾਂ।
ਹੈਂ? ਨਹੀਂ ਬਾਈ, ਗੱਲ ਸੁਣ, ਮੇਰੀ ਗੱਲ ਸੁਣ, ਤੈਂ ਉੱਥੋਂ ਉਹਦੇ ਵਿੱਚੋਂ ਪਾਣੀ ਪੱਟ ਲਿਆ, ਤੂੰ ਕਿਸੇ ਹੋਰ ਤਰੀਕੇ ਨਾਲ ਲੰਘਾ ਲੈਂਦਾ।
ਹੋਰ ਤਰੀਕੇ ਨਾਲ ਆਉਂਦਾ ਨਹੀਂ ਸੀ ਵੀਰੇ ਉਰੋਂ।
ਜਿਹੜੇ ਚੀਮਿਆਂ ਦੇ ਨੇ ਹਨਾ ਬਾਈ ਸਾਡੇ ਲਾਲੇ ਮੁੱਖ ਮੋਹਤਬਰ ਬੰਦੇ ਨੇ, ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਅਸੀਂ ਜਿਹੜੇ ਜਖੇਪਲ ਪਿੰਡ ਹੈ ਵੀ ਉਹ ਪਾਣੀ ਵਰਤਦਾ। ਤੇਰਾ ਪਿੰਡ ਕਿਹੜਾ ਹੈ? ਤੇਰਾ ਤੋਲਾਵਾਲ ਪਿੰਡ ਹੈ? ਇਹ ਖੇਤ ਵੀ ਤੋਲਾਵਾਲ ਦਾ ਹੈ। ਤੈਂ ਯਾਰ ਫਿਰ ਇਹ ਇੰਨੀ ਵਧੀਆ ਸੜਕ ਯਾਰ ਸਿਰਫ ਇੱਕ ਆਪਣੇ ਸਵਾਰਥ ਖਾਤਰ ਤੇ ਪੱਟਤੀ ਹਨਾ।
ਮੈਂ ਵੀਰੇ ਉਵੇਂ ਹੀ ਲਾ ਦੂੰ ਯਾਰ।
ਕਿਵੇਂ? ਮੈਨੂੰ ਇਹ ਦੱਸ ਦੇ ਵੀ ਤੂੰ ਤੇਰੇ ਲੁੱਕ ਹੈਗੀ ਹੈ, ਵੱਟਾ ਹੈਗਾ, ਉਹ ਪ੍ਰਬੰਧ ਹੈਗਾ ਤੇਰੇ ਲਵੇ ਜਿਹੜਾ ਮੰਨ ਲੈ ਜਿਹੜਾ ਸੜਕ ਜਿਵੇਂ ਬਣੀ ਹੋਈ ਹੈ, ਹੁਣ ਤੂੰ ਐ ਲਾ ਲੈ ਆਹ ਵੱਟਾ ਪਿਆ ਹੋਇਆ।
ਇਹ ਵੱਟਾ ਪਾ ਕੇ।
ਵੱਟਾ ਪਾ ਕੇ। ਤੂੰ ਮੈਨੂੰ ਐ ਦੱਸ ਦੇ ਵੀ ਤੇਰੇ ਲਵੇ ਲੁੱਕ ਵਾਲਾ ਪ੍ਰਬੰਧ ਹੈਗਾ?
ਲੁੱਕ ਵਾਲਾ ਤਾਂ ਨਹੀਂ ਹੈਗਾ ਵੀਰੇ, ਉਹ ਤਾਂ ਮੈਂ ਤੇਰੀ ਗੱਲ ਸਮਝਦਾ, ਉਹ ਤਾਂ ਮੈਂ ਕੋਈ ਉਹ ਨਹੀਂ।
ਯਾਰ ਸਾਨੂੰ ਕੋਈ ਚਾਅ ਨਹੀਂ ਹੈਗਾ ਦਿਖਾਣਾ ਤੇਰੀ ਕੋਈ ਵੀਡੀਓ ਬਣਾਉਣ ਦਾ। ਅਸੀਂ ਪਹਿਲਾਂ ਉਹ ਸੜਕ ਪਿੱਛੇ ਵੀ ਲੜੇ ਆ ਇਹ ਗੱਲ ਪਿੱਛੇ ਵੀ ਅਸੀਂ ਪੱਟਣ ਨਹੀਂ ਦਿੰਦੇ ਯਾਰ, ਪਾਈਪਲਾਈਨ ਪੈਣ ਨਹੀਂ ਦੇਣੀ। ਪਰ ਯਾਰ ਤੂੰ ਐਂ ਦੇਖ, ਸਿਰਫ ਤਾਂ ਯਾਰ ਆਪਦਾ ਕੱਦੂ ਕਰਨ ਵਾਸਤੇ ਤੂੰ ਕਿਸੇ ਦੀ ਮੋਟਰ ਪੁੱਛ ਲੈ, ਕੱਸੀ ਦਾ ਪਾਣੀ ਤੁਹਾਡੇ ਉਰੇ ਆ ਹੋ ਹੁੰਦਾ।
ਉਹ
ਸਾਡੇ, ਮੇਰੀ ਗੱਲ ਸੁਣ, ਜਖੇਪਲ ਤੋਂ ਕੱਸੀ ਦਾ ਪਾਣੀ ਆਉਂਦਾ, ਤੂੰ ਉਧਰੋਂ ਉਹ ਵੀ ਵਰਤ ਸਕਦਾ।
ਉਹ ਸਾਡੇ ਆਉਂਦੇ ਹੀ ਨਹੀਂ ਬਾਈ ਪਾਸ।
ਨਹੀਂ ਯਾਰ, ਆਉਂਦਾ ਚਾਹੇ ਨਾ ਆਉਂਦਾ, ਫਿਰ ਤੂੰ ਇਹ ਕੰਮ ਨਹੀਂ ਕਰਨਾ ਤੀ ਯਾਰ। ਅਸੀਂ ਬਾਈ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਨਾ, ਜਿਹੜਾ ਕੋਈ ਵੀ ਯਾਰ ਉੱਚ ਅਧਿਕਾਰੀ ਆ ਸੜਕ ਵਾਲਾ ਕੋਈ ਵੀ ਆ ਚਾਹੇ ਹਨਾ, ਉਹ ਯਾਰ ਆਹ ਚੀਜ਼ ਬਾਰੇ ਘੱਟੋ ਘੱਟ ਦੇਖੇ। ਜੇ ਇਹਦਾ ਕੋਈ ਵੇਸਟ ਵਾਲਾ ਪਾਣੀ ਸੀਗਾ, ਉਹ ਚੱਲ ਇਹ ਇੱਥੋਂ ਹੀ ਲੰਘਾ ਲੈਂਦੇ ਨੇ, ਸਿਰਫ ਇੱਕ ਦੋ ਦਿਨਾਂ ਵਾਸਤੇ ਵੀ ਮੇਰਾ ਕੱਦੂ ਹੋ ਜੇ ਹਨਾ। ਤੇ ਇੱਕ ਦੋ ਦਿਨਾਂ ਵਾਸਤੇ ਨੇ ਉਰੋਂ ਸੜਕ ਪੱਟ ਕੇ ਮਾਰੀ ਵੀ ਮੈਂ ਛੇਤੀ ਕੱਦੂ ਕਰ ਲਾਂ। ਦੇਖ ਬਾਈ ਹਨਾ, ਵੀਡੀਓ ਤਾਂ ਮੈਂ ਦੇਖ ਤੇਰੀ ਪਾਉਂਗਾ, ਪਰ ਤੂੰ ਜੇ ਤਾਂ ਇਹਦਾ ਹੱਲ ਕਰਨਾ ਹੋਊ ਕਰ ਲੈ, ਨਹੀਂ ਅਸੀਂ ਇਹਦਾ ਪੂਰਾ ਐਕਸ਼ਨ ਲਵਾਂਗੇ ਯਾਰ। ਠੀਕ ਹੈ।
ਵੀਰੇ, ਸਵੇਰੇ ਗੱਲ ਆ, ਠੀਕ ਹੈ?
ਹਾਂ।
ਸਵੇਰੇ ਆ ਕੇ ਇਹਨੂੰ ਦੇਖ ਲਈ ਵੀ ਤੇਰੇ।
ਤੂੰ ਮੈਨੂੰ ਐਂ ਦੱਸ ਦੇ ਵੀ ਇਹਨੂੰ ਕਾਹਦੇ ਨਾਲ, ਉਵੇਂ ਦੀ ਕਾਹਦੇ ਨਾਲ ਬਣਾ ਦੇਂਗਾ?
ਸੀਮੈਂਟ ਪਾਉਂਗਾ ਜੀ। ਆ ਐਂ ਪਾ ਕੇ ਫੱਟਾ ਇਹਦੇ ਉੱਪਰ ਦੀ, ਉਸ ਤੋਂ ਬਾਅਦ ਸੀਮੈਂਟ ਲਾਉਂਗਾ।
ਬਾ ਉਹ ਮਾਂ ਦਾ ਪੁੱਤ, ਇਹ ਤਾਂ ਬਾਹਲੀ ਕੱਚੀ ਗੱਲ ਕਰੀ ਹੋਈ ਐ। ਇਹ ਤਾਂ ਅਸੀਂ ਪਹਿਲਾਂ ਲੰਘਦੇ ਜਾਂਦੇ ਹੋਏ ਵੀ ਦੇਖ ਕੇ ਗਏ ਆਂ। ਤੇਰਾ ਜੀਰੀ ਦਾ ਕੱਦੂ ਰੱਬ ਹੀ ਕਰਾਉਂਦਾ, ਕਿੱਡੀ ਗੱਲ ਤੀ।
ਨਹੀਂ, ਮੈਂ ਪੱਕਾ ਹੀ ਲਾਇਆ ਜੀ।
ਦੇਖੋ ਨਾ ਬਾਈ, ਇਹ ਬਾਈ ਕਹਿੰਦਾ ਮੈਂ ਕੱਲ੍ਹ ਤੱਕ ਕਹਿੰਦਾ ਵੀ ਇਹ ਸੜਕ ਉਵੇਂ ਦੀ ਬਣਾ ਦੂੰਗਾ। ਜੇ ਤਾਂ ਇਹਨੇ ਬਣਾਤੀ ਫਿਰ ਤਾਂ ਠੀਕ ਹੈ।
ਸਵੇਰੇ ਜਾ ਕੇ ਲੈ ਕੇ ਆਇਆ ਮੈਂ।
ਦੇਖ, ਜੇ ਤਾਂ ਬਾਈ ਮੇਰੀ ਗੱਲ ਸੁਣ ਲੈ, ਜੇ ਤਾਂ ਯਾਰ ਇਹ ਸੜਕ ਉਵੇਂ ਬਣ ਗਈ ਠੀਕ ਹੈ।
ਠੀਕ ਹੈ।
ਨਹੀਂ ਠੀਕ ਹੈ, ਚਾਹੇ ਅਸੀਂ ਜਿਹੜੇ ਮਰਜ਼ੀ ਅਧਿਕਾਰੀ ਲਵੇ ਸਾਨੂੰ ਜਾਣਾ ਪਵੇ, ਅਸੀਂ ਇਹ ਗੱਲ ਦੀ ਗੌਰ ਕਰਾਂਗੇ।
ਮੈਂ ਕਿਹਾ ਟੈਨਸ਼ਨ ਨਾ ਜੀ ਤੁਸੀਂ ਸਵੇਰ ਤੱਕ ਤੈਨੂੰ ਇਹ ਮੁਕੰਮਲ ਮਿਲ।
ਹਾਂ। ਠੀਕ ਹੈ, ਚੱਲ ਕੋਈ ਗੱਲ ਨਹੀਂ।
ਠੀਕ ਹੈ।